ਬੀਪੀ ਇਹਨਾਂ ਦਾ ਵੱਧੀ ਰਹਿੰਦਾ।
ਯੂਜ਼ ਕਰਿਓ, ਅੱਕ ਜਾਣਾ ਵੀ ਇਹ ਨਹੀਂ ਖਰਾਬ ਹੁੰਦਾ।
ਲੋ ਜੀ, ਆਪਾਂ ਲੈ ਲਏ ਸੂਟ, ਦੇਖ ਸਕਦੇ ਹੋ।
ਅਸੀਂ ਕਿਹਾ ਮਾਤਾ ਸੂਟ ਦੇਖ ਕੇ ਟੈਨਸ਼ਨ ਤਾਂ ਨਹੀਂ ਲੈ ਲਈ।
ਟੈਨਸ਼ਨ ਹੋ ਗਈ,
ਤੇਰੇ ਬਾਰੇ ਮਰ ਜਾਣੇ ਉਹ ਕਹੋ ਬੰਦ ਜਾ ਕਰੋ।
ਹੋਰ ਕੱਢ ਦਿੰਦੇ ਆ। ਲੋ ਜੀ, ਮਾਤਾ ਸਾਡੀ ਖਾਂਦੀ ਬਰਗਰ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਮਹਲ ਬਲੌਗ 'ਚ ਸਵਾਗਤ ਹੈ। ਤੇ ਅੱਜ ਦਾ ਦਿਨ ਚੜ ਗਿਆ ਆ ਤੇ ਹੁਣ ਆਪਾਂ ਲੈ ਕੇ ਚੱਲੇ ਆ ਬੀਬੀ ਜੀ ਨੂੰ ਦਵਾਈ ਲੈਣ। ਤੇ ਚਲੋ ਚੱਲਦੇ ਆ ਬੀਬੀ ਜੀ ਨੂੰ ਲੈ ਕੇ ਤੇ ਦਵਾਈ ਲੈ ਕੇ ਆਉਂਦੇ। ਲੋ ਜੀ, ਆਪਾਂ ਆ ਗਏ ਆ ਬੀਬੀ ਜੀ ਨੂੰ ਲੈ ਕੇ
ਮੈਂ ਵੀ ਸਾਡੇ ਕਰਨੀ ਚਾਹੀਦੀ।
ਦਵਾਈ ਲੈਣ। ਆ ਜਾਓ ਬੀਬੀ ਜੀ, ਮੇਰੇ ਸਾਰੇ ਆ ਰਹੇ ਆ। ਬੀਬੀ ਜੀ ਖੁਸ਼ ਹੋ ਗਏ, ਦਵਾਈ ਲੈਣ ਆਏ।
ਵਿਆਹ ਖਾਧਾ
ਹਾਂਜੀ, ਵਿਆਹ ਖਾਦਾ। ਹਾਂਜੀ।
ਤੇ ਹੁਣ ਅਸੀਂ ਖਾ ਕੇ ਹੋ ਗਏ ਬਿਮਾਰ।
ਹਾਂਜੀ, ਬੀਬੀ ਜੀ ਦੀ।
ਬੀਬੀ ਹੋ ਗਈ ਬਿਮਾਰ।
ਹਾਂ।
ਬੀਬੀ ਨੇ ਬਹੁਤ ਇੰਜੋਏ ਕੀਤਾ ਔਰ ਬੀਬੀ ਬਹੁਤ ਸੋਹਣੀ ਲੱਗਦੀ ਸੀ ਤੇ ਬੀਬੀ ਦੀ ਪੋਤੀ ਵੀ ਬਹੁਤ ਸੋਹਣੀ ਲੱਗਦੀ ਸੀ ਤੇ ਉਹਨਾਂ ਨੇ ਆਪਣਾ ਲਹਿੰਗਾ ਵੀ ਨਹੀਂ ਛੱਡ ਦਿੱਤਾ ਸੀ।
ਹਾਂ, thank you.
ਫੋਟੋ ਬਣਵਾ ਕੇ ਫੋਟੋ ਬਣਾਉਂਦੀ ਰਹਿੰਦੀ।
ਹਾਂ, ਵਿਆਹ ਦੇਖਿਆ ਆਪਾਂ ਇਹ।
ਹਾਂ, ਮੈਂ ਦੇਖਿਆ, ਵੀਡੀਓ ਦੇਖੀ ਸੀ ਤੁਹਾਡੀ, ਬਹੁਤ ਸੋਹਣੇ ਲੱਗਦੇ ਸੀ ਤੁਸੀਂ ਤੇ ਵਿਆਹ ਵੀ ਬਹੁਤ ਵਧੀਆ ਕੀਤਾ।
ਹਾਂ, ਅੱਛਾ ਅੱਛਾ, ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਹਾਂਜੀ, thank you. ਹਾਂ, ਬਹੁਤ ਵਧੀਆ।
ਇਹ ਮੈਨੂੰ ਲੱਗਦਾ ਇੱਕ ਡਰੈਸ ਕੋਡ ਵੀ ਚੂਜ਼ ਕੀਤਾ ਹੈ ਨਾ, ਗ੍ਰੀਨ ਕਲਰ।
ਹਾਂ, ਹਾਂਜੀ ਹਾਂਜੀ।
ਹਾਂ, ਸਾਰਿਆਂ ਨੂੰ ਉਹੀ ਪਾਇਆ ਸੀਗਾ ਤੇ ਡੇਲੀ ਆਪਾਂ ਥੋੜਾ ਥੋੜਾ ਦੇਖਦੇ ਹੁੰਦੇ ਸੀ ਚੈਨਲ ਤੇ।
ਹਾਂ, ਹਾਂਜੀ ਹਾਂਜੀ। ਠੀਕ ਹੈ।
ਨਹੀਂ ਨਹੀਂ, ਨਾਰਮਲ vlog ਬਣਾਉਂਦੇ। vlog vlog ਚ ਹੈ ਇਹ।
ਹਾਂ ਹਾਂ।
ਤੇ ਹਰਤਿੰਦਰ ਨੇ ਵੀਡੀਓ ਬਹੁਤ ਵਧੀਆ ਬਣਾਈ। ਪਹਿਲੇ ਦਿਨ ਤੋਂ ਲੈ ਕੇ ਬੀਬੀ ਨੂੰ ਪਹਿਲਾਂ ਇੱਥੇ ਟੈਂਪੂ 'ਚ ਬਿਠਾਇਆ, ਫਿਰ ਉਹਨੂੰ ਬੱਸ 'ਚ, ਬੱਸ 'ਚ ਫਿਰ ਫਗਵਾੜੇ ਉਤਰ ਕੇ ਫਿਰ ਟੈਂਪੂ 'ਚ, ਟੈਂਪੂ 'ਚ ਫਿਰ ਈ ਰਿਕਸ਼ੇ ਵਾਲੇ ਕੋਲ ਬਹਿ ਕੇ ਫਿਰ ਥੋੜਾ ਤੁਸੀਂ ਉਰੇ ਹੀ ਉਤਰ ਗਏ, ਇਹਨਾਂ ਦਾ ਘਰ ਥੋੜਾ ਦੂਰ ਸੀ।
ਹਾਂ। ਹਾਂਜੀ। ਵਧੀਆ ਬਣਿਆ। ਹਾਂਜੀ ਹਾਂਜੀ। ਹਾਂਜੀ, ਸਾਰਾ ਸੀ।
ਨਹੀਂ, ਮੈਂ ਨਹੀਂ, ਮੈਨੂੰ ਬਹੁਤ ਧਿਆਨ ਨਾਲ ਦੇਖਦੀ ਆ, ਵਧੀਆ ਲੱਗਦੀ ਆ।
ਹਾਂ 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 ਹਾਂ।
ਤੇ ਫਿਰ ਹਰਤਿੰਦਰ ਕੌਰ ਜੀ ਪਹਿਲਾਂ ਚੱਲ ਜਾਂਦੇ ਤੇ ਬੀਬੀ ਮਗਰ ਤੇ ਹੌਲੀ ਹੌਲੀ ਆਉਂਦੀ ਆ।
ਹਾਂਜੀ।
ਪਹਿਲਾਂ ਭੂਆ ਨੂੰ ਭੂਆ ਨੂੰ ਮਿਲਦੀ ਹੈ ਪਹਿਲਾਂ ਜਾ ਕੇ, ਫਿਰ ਇਹਨੂੰ ਪੁੱਛਦੇ ਕਹਿੰਦੇ ਬੀਬੀ ਕਿੱਥੇ ਹੈ? ਕਹਿੰਦੇ ਪਿੱਛੇ ਆਉਂਦੀ।
ਇਹ ਚੇ ਆਂਦੀ ਆ। ਮੈਂ ਸਮਾਨ ਬਹੁਤ ਫੜਿਆ ਸੀਗਾ, ਤਿੰਨ ਚਾਰ ਤਾਂ ਉਹ ਸੀਗੇ ਬੈਗ।
ਹਾਂ, ਤੁਹਾਡੇ ਕੋਲ ਸਮਾਨ ਬਹੁਤ ਸੀ, ਸਮਾਨ ਬਹੁਤ ਸੀ, ਤੁਸੀਂ ਫਿਰ ਪਹਿਲਾਂ ਆ ਗਏ ਤੇ
ਹਾਂ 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 ਹਾਂ, ਬੀਬੀ ਬਾਅਦ ਚੋਂ ਆਏ। ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਬਹੁਤ ਵਧੀਆ ਲੱਗਿਆ ਤੁਹਾਡਾ vlog ਦੇਖ ਕੇ, ਬੜੀ ਖੁਸ਼ੀ ਹੋਈ ਵੀ ਬੱਚੇ ਕਾਮਯਾਬ ਹੁੰਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਤੂੰ ਹੁਣ ਵੀ ਬਣਾ ਲਈ।
ਹਾਂ, ਹੁਣ ਵੀ ਬਣਾਉਂਦੀ ਪਈ ਮੈਂ, ਬਣਾਉਣਾ ਹੀ ਆ।
ਕੋਈ ਨਹੀਂ, ਕੋਈ ਨਹੀਂ, ਬਣਾ ਲਓ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਨਹੀਂ, ਵਧੀਆ ਲੱਗਿਆ, ਬੱਚੇ ਤਰੱਕੀ ਕਰਨ ਤਾਂ ਸਾਨੂੰ ਤਾਂ ਖੁਸ਼ੀ ਹੁੰਦੀ, ਚਾਹੇ ਕਿਸੇ ਦਾ ਵੀ ਹੋਵੇ।
ਹਾਂਜੀ।
ਮੈਨੂੰ ਤਾਂ ਹੈਗਾ ਕੋਈ ਨਿਊਜ਼ ਵੀ ਮੈਂ ਸੁਣ ਲਵਾਂ, ਮੈਨੂੰ ਬਹੁਤ ਖੁਸ਼ੀ ਹੁੰਦੀ ਹਾਂ ਵੀ ਹਰ ਕਿਸੇ ਦਾ ਬੱਚਾ ਕਾਮਯਾਬ ਹੋਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਪਤਾ ਨਹੀਂ ਕਿੱਦਾਂ ਮਾਂ ਬਾਪ ਨੇ ਮਿਹਨਤ ਕਰਕੇ ਉਹਨੂੰ ਪੜ੍ਹਾਇਆ, ਪਾਲਿਆ, ਪੜ੍ਹਾਇਆ ਤੇ ਇੱਥੇ ਤੱਕ ਬੁਲੰਦੀਆਂ ਤੱਕ ਪਹੁੰਚਾਇਆ ਤੇ ਬੜੀ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹੈਗੇ ਆ? ਚਲੋ ਫਿਰ ਮਾਤਾ ਜੀ ਨੂੰ ਦਵਾਈ ਦੇ ਦੋ।
ਲੋ ਜੀ, ਬੀਪੀ ਇਹਨਾਂ ਦਾ ਵੱਧੀ ਰਹਿੰਦਾ।
ਆਹੋ।
ਬੀਪੀ ਚੈੱਕ ਕੀਤਾ ਆ ਤੇ ਫਿਰ ਹੁਣ ਜਾਵਾਂਗੇ ਅਸੀਂ ਅੰਦਰ।
ਮੈਂ ਤਾਂ ਰਾਜੀ ਵਿਆਹ ਤੇ ਵੀ ਨਹੀਂ ਪੁੱਤ ਕਰਦਾ ਕਿਸੇ ਦੇ ਬਾਹਰੋਂ ਲੈਂਦਾ ਸੀ।
ਬੈਠੇ ਰਹੇ ਤਾਂ ਵਿਆਹ 'ਚ। ਹਾਂ। ਅੰਕਲ ਜੀ, ਇਹ ਡਾਕਟਰ ਜੀ ਨੇ, ਅਸ਼ੋਕ ਡਾਕਟਰ ਜੀ, ਇਹਨਾਂ ਕੋਲ ਦਵਾਈ ਚੱਲਦੀ ਮਾਤਾ ਜੀ ਦੀ। ਲੋ ਜੀ, ਚੈੱਕ ਕਰੋ ਹੁਣ।
ਇੱਕ ਹਫ਼ਤਾ ਹੋ ਗਿਆ ਮੈਨੂੰ, ਮੈਂ ਤਾਂ ਵਿਆਹ ਵੀ ਰੋ ਰੋ ਕੇ ਹੀ ਕੱਢਿਆ ਤੇ ਸੱਚ ਪੁੱਛੋ
ਹਮ।
ਅੱਗੇ ਕਰ ਦੋ।
ਇੰਨੀ ਹਾਲਤ ਖਰਾਬ ਹੋਈ ਮੇਰੀ ਉੱਥੇ ਵੀ।
ਲੋ ਜੀ, ਬੀਬੀ ਦੇ ਲੱਗਣਾ ਇੰਜੈਕਸ਼ਨ। ਬੀਬੀ ਜੀ ਨੂੰ ਲੈ ਕੇ ਜਾ ਰਹੇ ਆ। ਬੀਬੀ ਜੀ ਖੁਸ਼ ਹੋਏ ਪਏ ਆ, ਠੀਕ ਹੋ ਜਾਣਾ।
ਇਹ ਹੁਣ ਕਿਆ ਕਰੀਏ, ਕਿਆ ਕਰਾਂ ਮੈਂ?
ਲੋ ਜੀ, ਆਪਾਂ ਲੈ ਆਂਦਾ ਬੈੱਡ ਕੋ ਬੀਬੀ ਨੂੰ ਇੰਜੈਕਸ਼ਨ ਲੱਗਣਾ, ਦਰਦ ਹੁੰਦੀ ਆ ਬੀਬੀ ਦੇ। ਏਦਾਂ ਹੀ ਆ, ਏਦਾਂ ਹੀ ਆ ਦਰਦ ਹੁੰਦੀ ਬਹੁਤ।
ਹੈਂ? ਬਹੁਤ ਹੁੰਦੀ, ਥੋੜੀ ਵੀ ਨਹੀਂ ਹੁੰਦੀ, ਆਕੜੀ ਪਈ ਹੋਵੇ ਲੱਤ ਨੂੰ।
ਹੂੰ ਹੂੰ ਲੋ ਜੀ, ਦਵਾਈ ਲੈ ਲਈ ਆਪਾਂ।
ਬੀਬੀ ਨੂੰ ਹੁਣ ਕਰੋ ਤਕੜੀ ਤੇ ਅਗਲੇ ਪ੍ਰੋਗਰਾਮ ਦੇਖ ਲਓ।
ਹਾਂ, ਬੀਬੀ ਬੈਠੇ ਆ ਉਧਰ, ਹੋਰ ਵਿਆਹ ਦੇਖਾਂਗੇ।
ਆਓ, ਹੋਰ ਵਿਆਹ ਫੰਕਸ਼ਨ ਆਉਂਦੇ ਹੀ ਆ।
ਹਾਂਜੀ ਹਾਂਜੀ, ਲਿਆਓ ਜੀ, ਠੀਕ ਹੈ ਜੀ, ਬਾਏ।
ਚਲੋ ਜੀ, ਖਾਓ ਜਾ ਕੇ ਹੁਣ ਦਵਾਈਆਂ, ਬਾਏ।
ਹਾਂਜੀ, ਚੱਲ ਵੀ ਬੀਬੀ, ਚੱਲੀਏ ਹੁਣ ਘਰਾਂ ਨੂੰ।
ਤੁਸੀਂ ਤਾਂ ਪੁੱਤ ਮੇਰਾ ਮਖੌਲ ਹੀ ਬਹੁਤ ਉਡਾਉਂਦੇ।
ਮਖੌਲ ਨਹੀਂ ਬਣਾਉਂਦੇ ਤੁਹਾਡੇ, ਇੰਜੋਏ ਕਰਦੇ ਹਾਂ
ਨਾ।
ਤੇ ਮੈਂ
ਅਸੀਂ,
ਹਾਂ।
ਕਿਹਾ ਮੈਂ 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 ਅੱਗੇ ਹੀ ਹੱਸਦੀ, ਮੈਂ ਕੀ ਕਹਿੰਦੇ ਹੋਣੇ ਮਾਈ ਆ ਗਈ, ਮਾਈ ਆ ਗਈ।
ਇੰਜੋਏ ਇੰਜੋਏ।
ਉਹ ਭਾਈਆ ਕਦੇ ਨਹੀਂ ਬੋਲਦਾ। ਮੈਂ ਕਹਿੰਦਾ ਮੈਂ ਕਿਹਾ ਸਤਿ ਸ੍ਰੀ ਅਕਾਲ, ਮੈਂ ਕਿਹਾ ਸ਼ੁਕਰ ਆ।
ਸਾਰੇ ਖਾਵੇ ਕੇ ਲੈਣਾ ਚਾਹੀਦਾ।
ਉਹ ਅੰਕਲ ਕਦੇ ਬੋਲਦੇ ਨੀ ਨਾ, ਜਿਹੜੇ ਕੰਮ ਕਰਦੇ ਆ।
ਆਹੋ, ਘੱਟੇ ਬੋਲਦੇ ਉਹ ਉਹ ਘੱਟੇ ਬੋਲਦੇ।
ਹਾਂ, ਘੱਟੇ ਬੋਲਦੇ।
ਚੱਲ ਮੈਂ ਅੰਦਰ ਨਾ।
ਲੋ ਜੀ, ਇੱਧਰ ਮਾਤਾ ਜੀ ਛਕਦੇ ਪ੍ਰਸ਼ਾਦੇ ਹੈ। ਬੀਬੀ ਜੀ, ਸਾਗ ਦੇ ਨਾਲ ਮੱਕੀ ਦੀ ਰੋਟੀ, ਦਹੀਂ ਤੇ ਲੱਸੀ, ਵਾਹ ਜੀ ਵਾਹ। ਬੀਬੀ ਜੀ, ਮਜ਼ਾ ਆ ਗਿਆ।
ਜਹਾਜ਼ ਨਹੀਂ ਦਿੱਤਾ ਆ ਗਿਆ।
ਪਿਆਜ਼ ਨਹੀਂ ਆਇਆ? ਲਓ ਜੀ, ਹੁਣ ਪਿਆਜ਼ ਵੀ ਦੇ ਦਿੰਦੇ, ਕੋਈ ਨਹੀਂ, ਬਹੁਤ ਸ਼ੌਕੀਨ ਆ ਸਲਾਦ ਦੇ।
ਦੁੱਬਿਓ ਲਿਆਈ ਮਾੜਾ ਦੋ ਗੱਕਰੇ।
ਲੋ ਵੀ ਮਾਤਾ ਜੀ, ਤੁਹਾਨੂੰ ਪਿਆਜ਼ ਲਿਆਤਾ ਮੈਂ, ਹੁਣ ਮਜ਼ੇ ਨਾਲ ਖਾਓ ਰੋਟੀ। ਹੈਂ, ਠੀਕ ਆ ਬੀਬੀ?
ਹਾਂਜੀ।
ਹਾਂਜੀ ਹਾਂਜੀ, ਚਲੋ। ਲੋ ਜੀ, ਫਾਈਨਲੀ ਆਪਾਂ ਅੱਜ ਚੱਲੇ ਆ ਚਾਦਰਾਂ ਲੈਣ, ਪਰ ਮੰਮੀ ਜੀ ਮੈਂ ਦੇਖ ਕੇ ਆਈ ਸ਼ਹਿਰ ਬੰਦ ਵਾ।
ਹਾਂਜੀ। ਫੇਰ ਕਿੱਦਾਂ ਜੀ?
ਇਹ ਇੱਕ ਵਿੱਚ ਜੇ ਦੁਕਾਨ ਉੱਥੇ ਦੇਖ ਕੇ ਆਈਏ ਹਨਾ।
ਉੱਥੇ ਦੇਖ ਆਨੇ ਆ ਕੋਈ ਸੂਟ ਦੇਖ ਆਨੇ।
ਹਾਂ, ਸੂਟ ਵੀ ਮੰਮੀ ਜੀ ਨੇ ਲੈਣੇ ਆ ਗਰਮ। ਹਾਂ, ਨਾਲੇ ਸੂਟ ਨਾਲੇ ਚਾਦਰਾਂ ਦੇਖ ਆਉਂਦੇ ਆ।
ਦੇਖ ਆਨੇ ਆ।
ਚਲੋ ਹੁਣ ਆਪਾਂ ਚੱਲਦੇ ਬਾਜ਼ਾਰ ਤੇ ਦਿਖਾਉਂਦੇ ਆ ਫਿਰ ਸੂਟ ਵਗੈਰਾ ਜਾਂ ਚਾਦਰਾਂ, ਜਿਹੜੀ ਵੀ ਚੀਜ਼ ਲੈਂਦੇ ਆ। ਲੋ ਜੀ, ਆਪਾਂ ਆਏ ਆ ਸ਼ਾਪ ਤੇ ਚਾਦਰਾਂ ਦੇਖਣ, ਭਾਜੀ ਹੁਣਾਂ ਦੀ ਸ਼ਾਪ ਤੇ।
ਬੈਠ ਜਾ ਪਿੱਛੇ ਤੇ ਆ ਕੇ ਗਿਆ ਥੋੜੇ ਦਿਨ ਆਈ ਨਹੀਂ ਮੈਂ।
ਤੇ ਆਂਟੀ ਜੀ ਸਾਨੂੰ ਦਿਖਾ ਰਹੇ ਆ
ਇਹ ਕਿਹੜੇ ਬਾਜ਼ਾਰ, ਕਿਹੜੇ ਰੋਡ ਤੇ ਪੈ ਜਾਂਦੀ ਆ?
ਇਹ ਪੈਂਸੀ ਮੱਲਾ।
ਪੈਸੇ ਵਾਲੇ ਮਹੱਲੇ ਦੇ। ਲੋ ਜੀ, ਦੇਖੋ ਹੁਣ ਚਾਦਰਾਂ।
ਨਹੀਂ ਤਾਂ ਨਗਰ ਕੀਰਤਨ ਨੂੰ ਆਈਦਾ, ਦੇਖੀਦਾ। ਕੰਬਲ ਲੈ ਕੇ
ਅੱਛਾ ਜੀ।
ਤਾਂ ਸਾਨੂੰ ਪਤਾ ਲੱਗਾ।
ਮੈਂ ਤਾਂ ਬਹੁਤ ਦਿਨਾਂ ਦਾ, ਮੈਂ ਤਿੰਨ ਚਾਰ ਸਾਲ ਹੋ ਗਏ ਭਾਈ ਨੂੰ ਜਾਣਦੇ ਨੂੰ, ਗੁਰੀ ਭਾਈ ਨੂੰ।
ਅੱਛਾ। ਲੋ ਜੀ, ਚਾਦਰ ਲੈ ਲਈ ਆਪਾਂ। ਲੋ ਫੜੋ, ਰੇਟ ਆਪਾਂ ਬਣਾ ਲਿਆ।
ਸ਼ਾਟ ਦਿਖਾ ਲਓ ਪਹਿਲਾਂ
ਹੁਣ ਸ਼ਾਰਟ ਦੇਖਣੇ।
ਸ਼ਾਰਟ ਕਿਹੜਾ, ਡਬਲ ਬੈੱਡ ਦਾ ਕਿ ਸਿੰਗਲ ਦਾ?
ਰਜਾਈਆਂ ਦੇ। ਸਿੰਗਲ ਸਿੰਗਲ ਨਾ ਗੁੱਡਾ ਜਿਹਾ ਲਾ ਦੇ ਕਿੱਦਾਂ ਲਾ ਦੇ।
ਸਿੰਘ।
ਹਾਂਜੀ ਹਾਂਜੀ, ਗੁੱਡਾ ਜਿਹਾ ਲਾ ਦੇ।
ਦੇਖੋ ਦੇਖੋ।
ਆ ਦੇ ਦੇ।
ਕਲਰਾਂ ਦੇ ਹਰ ਨੂੰ ਕੌਫੀ।
ਹਾਂ ਹਾਂ
ਹਾਂ, ਇਹਦੀ ਗਾਰੰਟੀ ਹੈ, ਬੋਰ ਨਹੀਂ ਆਣੀ ਮਾੜੀ।
ਠੀਕ ਆ।
ਹੂੰ, ਵਧੀਆ ਆ।
ਨਾਲ ਜਿੱਦਾਂ ਮਰਜ਼ੀ ਇਹਦਾ ਯੂਜ਼ ਕਰਿਓ, ਅੱਕ ਜਾਣਾ ਵੀ ਇਹ ਨਹੀਂ ਖਰਾਬ ਹੁੰਦਾ।
ਹਾਂ ਹਾਂ, ਇਹ ਤਾਂ ਇਹ ਹੁੰਦੀ ਨੀ।
ਲੋ ਜੀ, ਸ਼ਰਟ ਵੀ ਪਸੰਦ ਕਰ ਲਏ ਆਪਾਂ। ਲੋ ਜੀ
ਰੇਟ
ਹਾਂ, ਦੋ
ਮੰਮੀ ਜੀ, ਰੇਟ ਵੀ ਵਧੀਆ ਲਾਇਆ ਜਾਇਜ਼, ਸਾਡੀ ਪਸੰਦ ਦਾ ਰੇਟ ਲਾਤਾ, ਹੋਰ ਕੀ ਚਾਹੀਦਾ।
ਕਿੱਦਾਂ ਦਾ ਲੱਗਾ ਤੁਹਾਨੂੰ ਇਹ ਦੱਸੋ ਬਸ।
ਚਲੋ
ਲੋ ਜੀ।
ਹਾਂ,
ਚਲੋ ਸ਼ਾਮ ਨੂੰ ਅ- ਅੱਜ ਪੁੱਤ ਹੜਤਾਲ ਅਜੇ ਬੰਦ ਆ ਸਾਰੀ ਦੁਕਾਨਾਂ।
ਹਾਂ,
ਕੋਈ ਨਹੀਂ, ਦੇਖ ਲਈ ਕੋਈ।
ਨਹੀਂ ਉੱਦਾਂ ਮਤਲਬ
ਹਾਂ, ਅੱਜ ਉਹ ਜਿਹੜਾ ਸੀਨ ਨਹੀਂ ਆ ਆ ਕਚਹਿਰੀਆਂ ਦਾ ਜਿਹੜਾ ਥੋੜ੍ਹਾ ਜਿਹਾ ਹੋਇਆ ਪਿਆ।
ਉਧਰ ਤਾਂ ਫੜਾ ਜਾਵਾਂਗੇ, ਕੋਈ ਨਹੀਂ।
ਅੱਛਾ, ਕਿਹੜਾ ਅਨੰਦਪੁਰ ਸਾਹਿਬ ਕਹਿੰਦੇ ਆ ਨਾ।
ਹਾਂ ਹਾਂ, ਆ ਜਿਹੜੀ ਕਚਹਿਰੀ ਹੈ ਅਨੰਦਪੁਰ ਸਾਹਿਬ ਸ਼ਿਫਟ ਕਰ ਦੇਣੀ, ਜਿਹੜੀ ਇੱਥੇ ਦੀ ਹੈ ਇਹ ਦੇਤੀ ਆਪਣੇ ਉਹਨਾਂ ਨੂੰ, ਹਿਮਾਚਲ ਵਾਲਿਆਂ ਨੂੰ,
ਹੂੰ, ਆ ਧਰਨਾ ਆ ਅੰਦਰ।
ਠੀਕ ਆ, ਉੱਦਾਂ
ਅੱਛਾ।
ਤਾਂ ਕਰਕੇ।
ਰੌਲਾ ਪੈਂਦਾ ਨਾ।
ਹਾਂਜੀ
ਹਾਂ
ਹਾਂ, ਠੀਕ ਆ ਪੁੱਤ ਹੈ।
ਹਾਂਜੀ,
ਠੀਕ ਆ, ਫੋਨ ਚੱਕ ਲਓ ਮੈਂ ਇਹ ਇੱਥੇ ਛੱਡ ਦੇਣਾ।
ਫੋਨ ਨਾ ਭੁੱਲ ਜਿਓ।
ਲੋ ਜੀ, ਆਪਾਂ ਲੈ ਲਏ ਸੂਟ, ਦੇਖ ਸਕਦੇ ਹੋ। ਤੇ ਹੁਣ ਆਪਾਂ ਪੈਸੇ ਦਵਾਂਗੇ ਤੇ ਫਿਰ ਆਪਾਂ ਜਾਣਾ ਘਰੇ। ਤੇ ਆਪਾਂ ਆ ਗਏ ਸ਼ਹਿਰ, ਦੇਖ ਸਕਦੇ ਹੋ। ਚਲੋ ਹੁਣ ਸੂਟ ਲੈਂਦੇ ਆ ਤੇ ਫਿਰ ਚੱਲਦੇ ਆ। ਲੋ ਜੀ, ਆਪਾਂ ਆ ਗਏ ਘਰੇ, ਮੰਮੀ ਜੀ ਪਿੱਛੇ ਆਉਂਦੇ ਪਏ ਆ। ਮੰਮੀ ਜੀ ਆ ਦੇਖੋ, ਸ਼ੋਪਿੰਗ ਕਰਕੇ ਆਏ, ਬੈਗ ਚੱਕਿਓ ਆ। ਹੁਣ ਬੀਬੀ ਜੀ ਨੂੰ ਦਿਖਾਓਗੇ ਤੇ ਬੀਬੀ ਜੀ ਦੇਖਦੇ ਕੀ ਕਹਿੰਦੇ ਆ। ਬੀਬੀ ਕਹਿੰਦਾ ਰੋਜ਼ ਤੁਰੀਆਂ ਰਹਿੰਦੀਆਂ ਆ। ਚਲੋ ਹੁਣ ਦਿਖਾਉਂਦੇ ਆ ਬੀਬੀ ਜੀ ਨੂੰ ਸਮਾਨ ਸਾਰਾ ਜਿਹੜਾ ਆਪਾਂ ਲਿਆਂਦਾ। ਗਏ ਆ ਗਏ ਮਾਤਾ ਜੀ, ਆ ਗਏ ਆਪਾਂ। ਹਾਂਜੀ, ਖਾਣ ਨੂੰ ਨਹੀਂ ਲਿਆਂਦਾ ਮਾਤਾ ਜੀ ਕੁਛ, ਖਾਣ ਨੂੰ ਨਹੀਂ ਲਿਆਂਦਾ।
ਉਹ ਚਾਹੀਦਾ ਹੀ ਸੀਗਾ।
ਬੀਬੀ ਜੀ ਖਾਣੇ ਤੇ ਜ਼ਿਆਦਾ ਸ਼ੌਕੀਨ ਆ, ਸਮਾਨ ਦਾ ਛੱਡੋ, ਤੁਸੀਂ ਖਾਣ ਨੂੰ ਦੱਸੋ।
ਬਾਜ਼ਾਰੋਂ ਘੁੰਮ ਕੇ ਆਈਆਂ ਤੂੰ। ਆਹੋ ਫੇਰ
ਐਦਾਂ ਹੀ ਆ।
ਹਾਂ, ਪਹਿਲਾਂ ਮੇਰਾ ਸੂਟ ਦੇਖ।
ਆਪ ਖਾਇਆ ਨਹੀਂ ਆਇਆ। ਪਤਾ ਨਹੀਂ।
ਇੱਕ ਆ
ਪਹਿਲਾਂ ਨੋਹ ਦਾ ਸੂਟ ਇੱਕ ਇਹ ਲਿਆਂਦਾ ਮਾਤਾ, ਇੱਕ ਇੱਧਰ ਹੋਰ ਆ।
ਅੱਛਾ।
ਲੋ ਜੀ,
ਇਦਾਂ ਦੀ ਲੀਕਾਂ ਵਾਲੀ ਆਉਂਦੀ ਰਹਿੰਦੀ ਹੈ।
ਇੱਕ
ਇੱਕ ਆ ਇਹ ਗਰਮ ਸੂਟ ਆ ਨਾ ਇਹ, ਹੁਣ ਸਿਆਲ ਆ ਗਿਆ ਨਾ।
ਆਹ ਤਾਂ ਮੇਰੇ ਆਹ ਤਾਂ ਮੇਰੇ ਵਰਗਾ ਹੀ ਆ।
ਤੇਰੇ ਵਰਗਾ
ਜਿੱਦਾਂ ਦਾ ਮੇਰਾ ਸੂਟ ਵਾਲਾ ਹੋਆ।
ਅੱਛਾ ਅੱਛਾ। ਹੁਣ ਇੱਕ ਹੋਰ ਆ ਹੈਗੇ ਆ ਚਾਦਰਾਂ, ਦੇਖ ਚਾਦਰਾਂ ਤੋਂ।
ਮਜੀਕਾ। ਇਹ ਕਿੰਨੇ ਕਿੰਨੇ ਦੇ ਆਏ ਆ?
ਇਹ ਛੇ ਸੌ ਦੇ,
ਹਾਂ, ਦੋ ਹੀ ਛੇ ਛੇ।
ਇਹ ਇੱਕ ਛੇ ਸੌ ਦਾ ਆ।
ਇੱਕ ਛੇ ਸੌ ਦਾ ਆ।
ਹਾਂ, ਇਹ ਵੀ ਛੇ ਸੌ ਦਾ ਆ।
ਇਹ ਵੀ ਛੇ ਸੌ ਦਾ।
ਵਧੀਆ।
ਹੂੰ, ਆਹ ਦੇ।
ਆਹ ਪਤਾ ਨੀ ਕਿੱਥੋਂ ਦੇ ਛੇ ਸੌ ਆ, ਮੇਰੇ ਬਾਰਾਂ ਬਾਰਾਂ ਸੌ
ਉੱਥੋਂ ਲਿਆਂਦੇ ਆ ਕਿੱਥੋਂ? ਤੂੰ ਲੜਦੀ ਰਹਿੰਦੀ ਹਰੇਕ ਨਾਲ।
ਮਾਤਾ ਲੜ ਪਈ।
ਆ, ਮੇਰੇ ਬਾਰਾਂ ਬਾਰਾਂ ਸੌ ਦੇ ਲੈ ਕੇ ਜਿੱਥੇ ਖੱਦਲ ਪਟਾਰੀਆਂ ਨਾ, ਉਹ ਉੱਥੇ ਰੋਲਦੇ ਫਿਰਦੇ ਆ।
ਆਹੋ, ਮਾਤਾ ਲੜ ਪਈ, ਦੇਖੋ
ਉਸੇ ਖੱਦਰ ਪਟਾਰੀਆਂ ਤੋਂ ਦੁਕਾਨ ਤੋਂ ਲਿਆਂਦੇ ਆ।
ਲੈ ਮਰ ਜਾਣੇ ਆ, ਮੈਨੂੰ ਕੱਢੇ ਹੋ ਕੰਮ ਦੇ।
ਏਦਾਂ ਲੜਦੀ ਮਾਤਾ ਸਾਡੀ। ਮਾਤਾ ਸਾਡੀ ਏਦਾਂ ਲੜ ਪੈਂਦੀ ਆ।
ਆਹ ਲੈ ਤੂੰ ਚਾਦਰ ਚੱਕ।
ਆ ਲੈ, ਓਹੋ,
ਆਹ ਲਾਸਟਿਕ ਵਾ ਐਦਾਂ ਐਦਾਂ ਡਿੱਗਣੀਆਂ ਨਹੀਂ ਇਹ ਚਾਦਰਾਂ।
ਵਧੀਆ ਹੈ।
ਲਾਸਟਿਕ ਵਾਲੀ ਆ, ਗੱਦੇ 'ਚ ਫਸਾ ਦੇਣੀ।
ਅੱਛਾ, ਇੱਥੇ ਦਾ ਫਸਾ ਦੇਣੀ ਆ।
ਆਹੋ ਆਹੋ,
ਹਾਂ, ਇਹ ਦੇਖ ਕਲਰ ਸੋਹਣਾ ਆ।
ਚਲੋ ਵਧੀਆ ਵਧੀਆ ਵਧੀਆ।
ਵਧੀਆ ਆ।
ਆਹ ਸਰਾਣੇ ਆ।
ਸਰਾਣੇ ਇਹਦੇ ਨਾਲ।
ਲੈ ਜਿੱਪ ਲੱਗੀ ਹੋ ਆ, ਕੋਈ ਟਾਂਕਾ ਨਹੀਂ ਲਾਣਾ ਪੈਣਾ।
ਹੂੰ,
ਇਹ ਕਿੰਨੇ ਕਿੰਨੇ ਦੀਆਂ ਆਈਆਂ?
ਇਹ ਵੀ ਮਹਿੰਗਾ ਹੀ ਮਾਲ ਵਾ।
ਮਹਿੰਗਾ ਮਾਲ ਆ।
ਯਾਰ ਚੱਲ ਸੋਹਣੇ, ਛੇ ਛੇ ਸੌ ਦੇ ਨਹੀਂ ਮਹਿੰਗੇ ਆ।
ਹਾਂ, ਲੈ ਆ ਇਹ ਛਾਟ ਲਿਆਂਦੇ ਰਜਾਈਆਂ ਦੇ।
ਇੱਕ ਆਹ ਛਾਟ ਹੈ,
ਅੱਛਾ, ਮੇਰੀ ਜਾਈ ਨੂੰ ਸਾਠ ਚੜਾ ਮੈਂ ਦੂਜੀ ਨੂੰ ਉੱਪਰ
ਇੱਕ ਆਹ ਆ ਮਾਤਾ।
ਮਾਤਾ ਦੇ ਉੱਤੇ ਚੜਾਤਾ।
ਇਹ ਤਾਂ ਸਪੈਸ਼ਲ ਆਣੇ ਜਾਣੇ ਲਈ ਆ।
ਹੈ।
ਇਹ ਸਪੈਸ਼ਲ ਲਿਆਂਦੇ ਆ।
ਜਿਹਨੇ ਪ੍ਰਾਹੁਣੇ ਨਾਲ ਆਉਣਾ ਉਹਨੂੰ ਦੇਣੀ ਰਜਾਈ।
ਮਾਤਾ ਪਰੌਣੀ। ਇੱਕ ਆ ਵੀ ਹੈ, ਇਹ ਵੀ ਚਾਦਰ ਦਿਖਾ ਦੇ। ਇੱਕ ਇਹ ਵੀ ਚਾਦਰ ਆ।
ਚਲੋ ਠੀਕ ਵਾ।
ਇਹ ਦੋ ਛਾਟ ਲਿਆਂਦੇ ਆ ਤੇ ਇੱਕ ਆਹ।
ਆ ਦੋ ਛਾਟ ਆ, ਦੋ ਚਾਦਰਾਂ ਲਿਆਂਦੀਆਂ ਆਪਾਂ।
ਹੈਗਾ।
ਆਹੋ, ਇਹ ਸੋਹਣੀ ਲੱਗਦੀ, ਸਿਆਲ ਆ ਗਿਆ, ਗਰਮ ਚਾਦਰਾਂ ਚੱਲਦੀਆਂ ਹੁਣ।
ਆਹੋ, ਠੀਕ ਆ।
ਹਾਂ।
ਕਿਹੜੇ ਜ਼ਿਆਦੇ ਕੰਬਲ ਵਰਗੇ ਆ ਨਾ, ਉੱਪਰ ਕਹਿੰਦੇ ਬੋਰ ਆ ਜਾਣੀ ਆ, ਉਹ ਰਹਿਣ ਤੋਂ, ਇਹਨਾਂ ਤੋਂ ਬੋਰ ਨਹੀਂ ਆਣੀ ਹੈਗੀ।
ਆਹ ਵੀ ਗਰਮੀ ਆ, ਵਧੀਆ।
ਹੂੰ, ਗਰਮ ਆ ਜੀ। ਆ ਵੀ ਉੱਦਾਂ ਦੀ ਚਾਦਰ ਆ, ਪਰ ਇਹ ਸਿੰਪਲ ਚਾਦਰ ਆ, ਜਿੱਦਾਂ ਆਹ ਆ ਜਿਹੜੀ ਵਿਛਾਈ ਆ, ਇਹ ਉੱਦਾਂ ਆ, ਇਹ ਬਿਨਾਂ ਲਾਸਟਿਕ ਤੋਂ ਆ। ਲੋ ਦੇਖ ਲੋ ਇਹ ਵੀ।
ਠੀਕ ਆ।
ਲੈ ਤਾਂ
ਲੈ ਵੀ ਮਾਤਾ ਲਾਤੀ ਸੇਲ ਆਪਾਂ।
ਇੱਕ
ਇਹ ਤੇ ਉਹ ਵੀ ਚਲ ਸੋਹਣੀਆਂ, ਬਾਹਰ ਕਮਰੇ 'ਚ ਬਛੀਆਂ ਵੀ ਸੋਹਣੀਆਂ ਲੱਗਦੀਆਂ,
ਹਾਂ, ਸੋਹਣੀਆਂ ਲੱਗਦੀਆਂ, ਹਾਂ।
ਠੀਕ ਹੈ
ਫੁੱਲ ਫਲੂਕੀਆਂ।
ਹੋਰ ਆਹੋ, ਹੂੰ, ਵਧੀਆ ਆ।
ਨਾ, ਇਹ ਚ ਵੀ ਜਿੱਪ ਆ। ਹੂੰ, ਇਹ ਵੀ ਉਹੀ ਚੀਜ਼ ਹੈ।
ਹੂੰ, ਲੈ ਮਾਤਾ ਖੁਸ਼ ਕਰ ਦਿੱਤੀ, ਹੁਣ ਕਹਿਣਾ ਚੀਜੀ ਲਿਆ ਕੁਝ ਖਾਣ ਨੂੰ।
ਠੀਕ ਹੈ।
ਉਹ ਵੀ ਕੁਛ ਚਾਹੀਦਾ ਹੀ ਹੈਗਾ ਤੁਹਾਨੂੰ।
ਖੁਸ਼ ਕੇ ਮਾਤਾ ਸੂਟ ਦੇ ਕੇ ਟੈਨਸ਼ਨ ਤਾਂ ਨਹੀਂ ਪੈ ਗਈ? ਟੈਨਸ਼ਨ ਤਾਂ ਨਹੀਂ ਪੈ ਗਈ?
ਟੈਨਸ਼ਨ ਪੈ ਗਈ।
ਮੇਰੇ ਬਾਰੇ ਮਰ ਜਾਣੇ, ਉਹ ਕਹੋ ਗੰਦ ਜਿਹਾ ਕਰੋ, ਪਾਉਣੇ ਨੂੰ ਵੀ ਨੀ ਚਿੱਤ ਕਰਦਾ ਜਦ ਏਦਾਂ ਹੀ ਸੁੱਟਿਓ।
ਹੋਰ ਕੱਢ ਦਿੰਦੇ ਆ। ਹਾਂ, ਬੀਬੀ ਏਦਾਂ ਆਵੇ।
ਨਾ ਅਸੀਂ ਤਾਂ ਉਸੇ ਦੁਕਾਨ ਤੇ ਗਈਆਂ, ਅਸੀਂ ਕਿਹਾ ਦੁ- ਸਾਨੂੰ ਸਟੋਲਾਂ ਵਾਲੇ ਸੂਟ ਦਿਖਾ ਲਓ, ਨਹੀਂ ਆਹ ਦਿਖਾ ਦਿੱਤੇ, ਅਸੀਂ ਲੈ ਕੇ ਆ ਗਏ ਹਾਂ। ਉਹ ਵੀ ਛੇ ਛੇ ਸੌ ਦੇ।
ਉੱਦਾਂ ਦੇ ਕੱਢੀ ਜਾਣ, ਉੱਦਾਂ ਦੇ ਕੱਢੀ ਜਾਣ। ਮੈਂ ਕਿਹਾ ਹੋਰ ਬਸ ਇਹੀ ਜਿਹੜੀ ਇੱਥੇ ਆ।
ਚੱਲ ਤੂੰ ਹੁਣ ਲੈ ਆਈ ਚੱਲੀ ਨਾਲ।
ਫੇਰ ਉਹ ਫੇਰ ਬਾਰਾਂ ਤੇਰਾਂ ਸੌ ਤੋਂ ਘੱਟ ਨਹੀਂ ਉਹਨੇ ਕੀਤਾ, ਮਰ ਜਾਣੀ। ਮੈਂ ਜ਼ੋਰ ਲਾ ਕੇ ਜਾਤ ਨੂੰ ਕਰਾਂ।
ਤਾਂ ਗਾਲਾਂ ਨਹੀਂ ਕੱਢੀ ਦੀਆਂ ਕਿਸੇ ਨੂੰ।
ਕੱਢਣ ਯਾਰ ਮੈਂ ਸਿਆਪਾ ਕਰਨ ਜਾਂ ਮੈਨੂੰ ਕੀ ਕਰਾਂ
ਮਾਤਾ ਦੇਖੋ ਏਦਾਂ ਹੈ ਲੜਾਕੀ ਸਾਡੀ ਮਾਤਾ।
ਅੱਗੇ ਵੀ ਤਾਂ ਇੰਨੇ ਸੋਹਣੇ ਸੀ ਛੇ ਸੌ ਦੇ, ਮੈਨੂੰ ਉਹ ਪੰਜ ਸੌ ਦਾ ਵੀ ਖੱਦਰ ਜਿਹਾ ਉਹ ਤੋਂ ਲੈ ਕੇ ਦਿੱਤਾ।
ਚੁੰਨੀ ਵਾਲਾ ਮਿਲ ਗਿਆ।
ਆਹ ਦੁਪੱਟਾ ਨਾਲ।
ਇਹ
ਆਹ ਦੇ ਤਾਂ ਦੁਪੱਟੇ, ਉਹ ਕਹਿੰਦੇ ਦੁਪੱਟੇ ਵੀ ਉਹਨਾਂ ਨੂੰ ਹੈ ਨੀ ਗੇ।
ਇਹਨੂੰ ਸਟੋਲ ਕਹਿੰਦੇ, ਦੁਪੱਟੇ ਵਾਲੇ ਹੋਰ ਹੁੰਦੀ ਚੀਜ਼।
ਉਹ ਚੁੰਨੀਆਂ ਜਿੱਦਾਂ ਆ ਜਾਂਦੀਆਂ ਆ।
ਉਹ ਚੁੰਨੀ ਆ,
ਉਹ ਮੈਨੂੰ ਪਤਾ।
ਇਹ ਦੁਪੱਟਾ ਆ।
ਇਹ ਸਟੋਲ ਹੈ ਮਤਲਬ।
ਇਹ ਸਟੋਲ ਵਾਲਾ ਸੂਟ ਆ।
ਉਹ ਦੁਪੱਟੇ ਵਾਲੇ ਮਹਿੰਗੇ।
ਹੂੰ।
ਲੈ ਭਾਈ, ਮੇਰੇ ਨਿਆਣੇ ਨਵੀਆਂ ਨਵੀਆਂ ਚਾਦਰਾਂ ਲਿਆਏ ਆ, ਨਵੀਆਂ ਵਿਛਾ ਕੇ ਦੇਖਣ ਲੱਗੇ ਆ।
ਬੀਬੀ vlog ਬਣਾਉਂਦੀ ਸਾਡੀ ਬੀਬੀ, ਸ਼ੌਕੀਨ ਆ ਪੂਰੀ।
ਸ਼ੁਕਰ ਆ। ਵਧੀਆ ਵਧੀਆ ਮੇਰੀ। ਲੈ ਤਾਂ ਕੀ ਕਹਿਣ ਦੀਆਂ ਗੱਲਾਂ।
ਆਹੋ, ਇਹ ਮੈਚਿੰਗ ਕਰ ਗਈ ਬੈੱਡ ਨਾਲ।
ਐਦਾਂ ਦੇ ਬੜੇ ਇਹਨਾਂ ਨੂੰ ਟੌਰ ਮਚੌਰ ਰਹਿੰਦੇ ਆ, ਨਵੇਂ ਨਵੇਂ ਬਣਾਉਣੇ
ਪੜਦੀਆਂ ਪੜਦੀਆਂ ਦੇ ਨਾਲ।
ਆਹੋ ਦੇਖੋ।
ਦੇ, ਨਵੇਂ ਨਵੇਂ ਖਰੀਦਣੇ ਦੇ, ਨਵੇਂ ਨਵੇਂ ਲਿਆਉਣੇ ਦੇ, ਬਣਾਉਣੀਆਂ ਕਰਦੀਆਂ, ਖੁਸ਼ ਰਹਿਣ।
ਹੂੰ।
ਆ ਲੈ, ਵਧੀਆ ਆ।
ਬੀਬੀ ਦੇਖੋ vlog ਬਣਾਉਂਦੇ ਹੈ ਚੰਗੀ ਤਰ੍ਹਾਂ।
ਦੇਖ ਲੈ ਬਣਿਆ ਕਿੱਦਾਂ, ਆਪੇ ਦੇਖ ਲੈ ਫੋਲ ਕੇ ਕਿੱਦਾਂ ਦਾ ਬਣਿਆ।
ਹਾਂ, ਸਾਡੇ ਸਾਰੇ ਸ਼ੌਕੀਨ ਆ ਵੀਡੀਓ ਦੇ, ਆਪ ਹੀ ਬਣਾ ਲੈਂਦੇ ਵੀਡੀਓ।
ਵਧੀਆ ਆ, ਵਧੀਆ ਆ ਚਾਦਰ ਲੱਗਦੀ।
ਹਾਂ ਹਾਂ, ਇਹ ਮੈਚ ਕਰ ਗਈ ਐ ਨਾ ਬੈੱਡ ਨਾਲ ਏਦਾਂ ਪੜਦਿਆਂ ਨਾਲ ਨਾ।
ਉਹ ਵੀ ਕਾਲਾ ਰੰਗ, ਇਹ ਵੀ ਕਾਲਾ ਹੋ ਗਿਆ।
ਹੂੰ। ਲੋ ਜੀ ਮਾਤਾ ਦੀ ਚਾਹ। ਮਾਤਾ ਇੱਧਰ ਕੀ ਕਰਨਾ ਈ? ਮਾਤਾ ਕੀ ਕਰਦੀ ਤੂੰ ਹੈਂ?
ਆਹ ਮੇਰੇ ਕਿਉਂ ਇਹ ਸਤਾਉਂਦੀ, ਮੇਰੇ ਮਗਰ ਮਗਰ ਨਹੀਂ ਬੋਲਦੀ ਰਹਿੰਦੀ ਆ ਇਹ। ਮੇਰਾ ਸਰ ਸਵੇਰ ਦਾ ਮਸੀਂ ਹਟਿਆ ਸਿਰ ਦੁਖਣੋਂ, ਹੁਣ ਫੇਰ ਮੇਰੇ ਮਗਰ ਲੱਗ ਗਈ।
ਕੀ ਕਰਨਾ ਈ ਹੈ? ਕੀ ਕਰਨਾ ਈ ਹੈ?
ਜਾ ਤੂੰ, ਕੁਛ ਨੀ, ਮੈਂ ਲੱਗੀ ਆਪਣੇ ਨਿਆਣੇ ਲਈ।
ਰੋਟੀ ਸਿੱਟਣ ਲੱਗੇ ਆ। ਲੋ ਜੀ ਆਪਾਂ ਚਾਹ ਰੱਖ ਦਿੰਦੇ ਮਾਤਾ ਦੀ, ਮਾਤਾ ਲੜ ਪੈਂਦੀ ਆ ਤੇ ਨਾਲੇ ਕਹਿੰਦੀ ਚੀਜ਼ ਲਿਆਓ ਕੋਈ, ਫੇਰ ਚਾਹ ਪੀਣੀ ਆ ਆਪਾਂ। ਚਲੋ ਇੱਥੇ ਰੱਖ ਦਿੰਦੇ ਆ। ਲੋ ਜੀ ਆਪਾਂ ਆ ਗਏ ਕੋਠੇ ਤੇ, ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਮਸ਼ੀਨ ਦਿਖਾਉਂਦੇ ਆ। ਆਪਣੀ ਨਵੀਂ ਮਸ਼ੀਨ ਆਈ ਆ, ਦੇਖੋ ਖੁੱਲੀ ਡੁੱਲੀ ਨਵੀਂ ਲਿਆਂਦੀ ਮਸ਼ੀਨ ਆਪਾਂ ਦੀਵਾਲੀ ਵਾਲੇ ਦਿਨ, ਦੇਖ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਚਾਦਰ ਜਿਹੜੀ ਹੋਰ ਲਿਆਂਦੀ ਨਵੀਂ, ਉਹ ਭਾਜੀ ਵਾਲੇ ਕਮਰੇ ਚ ਲਾ ਕੇ ਦਿਖਾਉਂਦੇ ਆ। ਲੋ ਜੀ ਹੁਣ ਇਹ ਚੱਕ ਦੋ ਤੇ ਇਹ ਚਾਦਰ ਲਾ ਦੋ, ਨਵੀਂ ਚਾਦਰ ਜਿਹੜੀ ਲਿਆਂਦੀ ਆ। ਚਲੋ ਲੋ ਜੀ ਹੁਣ ਸਾਰੇ ਜਾਣੇ ਦੱਸਿਓ ਸਾਡੀ ਚਾਦਰ ਕਿੱਦਾਂ ਦੀ ਲੱਗਦੀ ਪਈ ਆ। ਹੈਂ, ਇੱਧਰ ਮੰਮੀ ਜੀ ਬੈਠੇ ਆ।
ਹਾਂਜੀ,
ਹੋਰ ਮੰਮੀ ਜੀ ਖੁਸ਼ ਹੋ ਗਏ, ਨਵੀਆਂ ਚਾਦਰਾਂ ਲਿਆਂਦੀਆਂ।
ਸੋਹਣੀ ਲੱਗਦੀ ਹੈ ਨਾ।
ਹਾਂ, ਤੇ ਇੱਧਰ ਆਪਾਂ ਮਸ਼ੀਨ ਹਲੇ ਫਿੱਟ ਕਰਾਉਂਦੇ ਪਏ ਆ ਤੇ ਹੋ ਗਈ ਹੁਣ ਫਿੱਟ, ਪੈਪ ਵਗੈਰਾ ਲੱਗੂਗੇ ਤੇ ਤੁਹਾਨੂੰ ਦੱਸਦੇ ਆ। ਪਲੰਬਰ ਆਇਆ ਤੇ ਉਹ ਕਰਦਾ ਪਿਆ ਸਾਰਾ ਕੰਮ, ਥੱਲੇ ਵੀ ਰਹਿੰਦਾ ਸੀਗਾ ਥੋੜਾ ਬਹੁਤਾ ਤੇ ਹੁਣ ਹੁੰਦਾ ਪਿਆ ਸਾਰਾ ਕੰਮ। ਤੇ ਮੰਮੀ ਜੀ ਦਾ ਸਵਾਰੀ ਜਾਂਦੇ ਆ ਚਾਦਰ ਨੂੰ।
ਹਾਂ, ਲੋ ਜੀ, ਫਿਟਿੰਗ ਕਰਦੇ ਪਏ ਆ
ਹਾਂ।
ਹਲੇ।
ਕਦੇ ਥੱਲੇ ਕਦੇ ਨੀਚੇ।
ਹਾਂ, ਕਦੇ ਉੱਪਰ ਕਦੇ ਥੱਲੇ। ਸਾਡੀ ਅੱਜ ਮਸ਼ੀਨ ਹੋ ਜਾਣੀ ਫਿੱਟ। ਮੰਮੀ ਕਹਿੰਦੇ
ਆਨਲਾਈਨ ਦੂਈ ਮਸ਼ੀਨ ਤੋੜ ਕੇ ਰੱਖ ਦਿੱਤੀ ਬੁਲਾ।
ਹਾਂ, ਉਹਦੀ ਸਟੋਰੀ ਵੀ ਦੱਸ ਦੋ।
ਉਹ ਤੁਸੀਂ ਦੱਸੋ ਕਿੰਨ ਤੋੜ।
ਉਹ ਮਸ਼ੀਨ ਏਦਾਂ ਹੋਈ, ਤੁਹਾਨੂੰ ਦਿਖਾਈ ਸੀਗੀ, ਤੇ ਉਹ ਕਿੱਦਾਂ ਹੋਈ ਸੀ ਮੰਮੀ?
ਕੋਲ ਕੋਟ ਬਸੱਜੇ ਬਾਂਹ।
ਹਾਂ, ਮੈਂ ਸੁਕਾਉਂਦੀ ਪਈ ਸੀਗੀ ਕੱਪੜੇ ਤੇ ਉਹ ਵਿੱਚ ਮੈਂ ਪਾਤੇ ਕੱਪੜੇ, ਤੇ ਉਹ ਜਿੱਦਾਂ ਪਹਿਲਾਂ ਹਿਲਾਉਣੇ ਪੈਂਦੇ ਨਾ ਕੱਪੜੇ
ਇਹ ਟੈਂਕੀ ਪੁਰਾਣੀ ਨਹੀਂ ਸੀ?
ਹੈ।
ਇੱਕ ਵਾਰ।
ਟੈਂਕੀ ਪੁਰਾਣੀ ਸੀ ਯਾਰ।
ਹਾਂ।
ਕਿੱਧਰ ਲਈ?
ਇੱਥੇ ਸੀਗੀ ਪਈ।
ਕਦੇ ਐਮਸੀ ਲਈ ਹੋਰ ਕਿੰਨੇ ਦੀ ਫ੍ਰੀ ਸੀ?
ਕੀ?
ਕੀ?
ਟੈਂਕੀ।
ਹਾਂ।
ਲੋ ਜੀ, ਮਾਤਾ ਸਾਡੀ ਖਾਂਦੀ ਬਰਗਰ। ਬਰਗਰ ਖਾਂਦੀ ਚਾ ਚੇਤਾਵਨੀ ਹੋ ਗਈ। ਮੈਂ ਤਾਂ ਬਣਾ ਲਿਆ ਹੁਣ ਖਾਂਦੀ ਦਾ। ਗੁੱਸਾ ਕਰ ਗਈ ਹੈਂ? ਬੀਬੀ ਦੇਖੋ ਕਿੱਦਾਂ ਦੇਖਦੀ ਆ।
ਬੇਟੇ ਨੂੰ ਕੱਟ ਦੇ ਵਿੱਚੋਂ।
ਕਾਹਤੇ? ਨਹੀਂ ਨਹੀਂ, ਕੱਟਣਾ ਨਹੀਂ। ਦੇਖ, ਦੱਸਣਾ ਮੈਂ ਚੀਜ਼ ਲੈ ਕੇ ਆਈ ਆਪਣੀ ਮਾਤਾ ਲਈ। ਕਹਿੰਦੀ ਸੀਗੀ ਬਰਗਰ ਖਾਣਾ ਮੈਂ। ਲੋ ਜੀ, ਆਪਾਂ ਹੁਣ ਸਮਾਨ ਬਦਲਣ ਚੱਲੇ ਆ। ਡੇੜੀ ਜੀ ਹੋਰ ਸਮਾਨ ਲਿਆਏ, ਹੁਣ ਹੋਰ ਲੈਣ ਚੱਲੇ ਆ ਆਪਾਂ। ਪਲੰਬਰ ਨੇ ਬੁਲਾਇਆ, ਹੁਣ ਲੈ ਕੇ ਆਨੇ ਆ। ਚਲੋ। ਲੋ ਜੀ, ਮੂੰਗਫਲੀ ਦੇ ਦਾਣੇ ਲੈ ਲਓ। ਆਪਾਂ ਲੈਣ ਲੱਗੇ ਆ ਤੇ ਘਰ ਨੂੰ ਲੈ ਕੇ ਚੱਲਾਂਗੇ। ਗਰਮਾ ਗਰਮ ਦਾਣੇ ਬਣਦੇ ਆ ਉੱਧਰ। ਲੋ ਜੀ, ਮੂੰਗਫਲੀ ਲਾਤੀ ਝਾਟਾਂ ਆਉਂਦੇ ਆ ਨਾ ਮੰਮੀ।
ਸਿ- ਸਿਆਲ ਆ ਗਿਆ।
ਮੰਮੀ ਨੂੰ ਬਹੁਤ ਪਸੰਦ ਆ ਮੂੰਗਫਲੀ ਤੇ ਖਾਣ ਲੱਗੇ ਹੁਣ।
ਹਮ।
ਕਿੱਦਾਂ ਦੀ ਆ?
ਵਧੀਆ ਗਰਮ ਆ।
ਵਧੀਆ। ਹੂੰ ਹੂੰ ਵਧੀਆ, ਗਰਮਾ ਗਰਮ ਲਿਆਂਦੀ ਆਪਾਂ ਤਾਂ।
ਹਮ। ਹਮ।
ਹੂੰ ਨਾਲੇ ਆਪਣੀ ਸਟੋਰੀ ਵਿੱਚ ਹੀ ਰਹਿ ਗਈ ਮੰਮੀ, ਮਸ਼ੀਨ ਵਾਲੀ।
ਹਮ। ਹਮ।
ਹਾਂ, ਕਿੱਦਾਂ ਹੋਈ ਸੀਗੀ ਵੀ ਮੈਂ ਨਾ ਸ- ਕੱਪੜੇ ਉਹਦੇ ਵਿੱਚ ਸੁਕਾਉਂਦੀ ਪਈ ਸੀਗੀ ਤੇ ਹਨਾ ਮੈਂ ਕੱਪੜੇ ਪਾਤੇ ਤੇ ਉਹ ਪਹਿਲਾਂ ਹਿਲਾਉਣੇ ਪੈਂਦੇ, ਮੈਂ ਐਦੀ ਚਲਾਤੀ। ਜਦੋਂ ਚਲਾਈ, ਹੂੰ, ਉਹ ਐਦੀ ਨਾ ਚਲਾਤੀ ਤੇ ਉਹ ਐ ਕੱਪੜੇ ਏਦਾਂ ਵੱਜੇ ਠਾ ਠਾ ਤੇ ਉਹ ਪਾਟ ਗਈ।
ਲਾਣੇ ਨੂੰ ਢੱਕਣ ਲਾਣਾ ਪੈਂਦਾ ਉੱਪਰ।
<laughs> ਮੈਂ ਦੇਖਦੀ।
ਪਾੜ ਗਏ, ਬਾਂਹ ਵਿੱਚ ਫਸਾਤੀ ਉਹਦੇ, ਬਾਂਹ ਬਾਹਰ ਆ ਗਈ ਤੀ ਬਾਂਹ ਕੋਟ ਦੀ।
ਹੂੰ, ਕਿਹਦੀ? ਆਹੋ, ਕੋਟ ਮੈਂ ਚੰਗੀ ਤਰ੍ਹਾਂ ਨਹੀਂ ਚੰਗੀ ਤਰ੍ਹਾਂ ਏਦਾਂ ਲਾ ਕੇ ਪਾਇਆ।
ਭਾਬੀ ਦੇਖ ਲਓ
ਵਿੱਚ ਨੂੰ ਨਹੀਂ ਕੀਤਾ।
ਹਾਂ,
ਚਲਾ ਕੇ।
ਅੱਛਾ ਪੁੱਤ।
ਆਏ ਹੋਏ ਯਾਰ।
ਚਲੋ ਆਜੋ, ਹੁਣ ਮਸ਼ੀਨ ਚਲਾ ਕੇ ਦੇਖਦੇ ਆ ਕਿੱਦਾਂ ਆ।
ਚਲੋ।
ਲੋ ਜੀ, ਆਪਾਂ ਹੈਗੇ ਕੋਠੇ ਤੇ ਮਸ਼ੀਨ ਕੋ। ਇੱਧਰ ਭੂਆ ਜੀ ਆਏ ਆ ਦੇਖਣ ਲਈ, ਮਸ਼ੀਨ ਲੱਗ ਗਈ ਆਪਣੇ। ਭੂਆ ਜੀ,
ਭੂਆ ਦੇਖਦੀ ਸੀ।
ਆਪਣੇ ਮਸ਼ੀਨ ਚੱਲ ਪਈ ਆ।
ਵਧਾਈਆਂ ਵਧਾਈਆਂ ਤੁਹਾਨੂੰ ਮਸ਼ੀਨ ਦੀਆਂ।
ਹਾਂਜੀ ਹਾਂਜੀ, ਮਸ਼ੀਨ ਚੱਲ ਪਈ ਆ, ਆਪਾਂ ਦੇਖ
ਭਾਈ ਹੱਥ ਨਹੀਂ ਲਾਣ ਦਿੰਦੀ
ਹਜੇ ਘੁੰਮਦੀ
ਹਾਂ,
ਮਸ਼ੀਨ ਤੁਹਾਡੀ।
ਨਹੀਂ ਹੈਗੀ।
ਹਲੇ ਪਾਣੀ ਭਰ ਹੁੰਦਾ ਹੈ।
ਪਾਣੀ ਖੁੱਲਾ ਲੱਗੇ ਫੇਰ।
ਅੱਛਾ।
ਹਮ, ਫੇਰ ਹੋਣੀ ਆ।
ਤੁਹਾਡੀ ਮਸ਼ੀਨ ਹੱਥ ਨਹੀਂ ਲਾਣ ਦਿੰਦੀ ਕਹਿੰਦੀ ਵੀ
ਹਾਂ, ਫੇਰ ਬੰਦ ਹੋ ਜਾਂਦੀ।
ਕਹਿੰਦੇ ਕਰੰਟ ਲੱਗਦਾ, ਕਰੰਟ ਲੱਗਦਾ।
ਨਹੀਂ ਨਹੀਂ, ਬੰਦ ਹੋ ਜਾਂਦੀ ਫੇਰ ਜਦੋਂ ਖੋਲੋਗੇ ਢੱਕਣ ਨਾ।
ਅੱਛਾ।
ਹੂੰ ਹੂੰ।
ਨਾਲੇ ਇੱਕੋ ਵਾਰੀ ਕੱਪੜੇ ਪਾ ਕੇ ਫਿਰ ਖੋਲਣਾ ਨਹੀਂ ਪੈਂਦਾ ਢੱਕਣ।
ਪਹਿਲਾਂ ਹੀ ਸਾਰਾ ਕੁਛ ਚੰਗੀ ਤਰ੍ਹਾਂ ਪਾ ਲਓ, ਫਿਰ ਢੱਕਣ।
ਹਾਂ।
ਸਾਡੇ ਨਹੀਂ ਇਸ ਤਰ੍ਹਾਂ ਜੀ, ਮੈਂ ਤਾਂ ਏਦਾਂ ਪਾਣੀ ਚੱਲਦੇ ਚੱਲਦੇ ਖੋਲ ਦਿੰਦੀ ਹੁੰਦੀ ਹਾਂ।
ਅੱਛਾ ਅੱਛਾ।
ਚਲੋ।